खन्ना पुलिस ने घरों, स्कूलों और मंदिरों में चोरी करने वाले एक आरोपी को गिरफ्तार किया है। आपको बता दें कि इस चोर ने पुलिस की नाक में दम कर दिया था, जिसके बाद खन्ना पुलिस चौकन्ना हो गई और इस चोर को पकड़ लिया। जानकारी मुताबिक इस चोर को गिरफ्तार कर पुलिस ने और भी कई चोरियों का पता लगाया है।
ਅੱਜ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਪਿਛਲੇ ਕੁਝ ਸਮੇਂ ਤੋਂ ਆਪਣੇ ਸਿਟੀ ਖੰਨਾ ਵਿੱਚ, ਥਾਣਾ ਸਿਟੀ ਤੇ ਥਾਣਾ ਸਿਟੀ ਟੂ ਦੇ ਏਰੀਆ 'ਚ ਕਾਫੀ ਜ਼ਿਆਦਾ ਚੋਰੀਆਂ ਹੋ ਰਹੀਆਂ ਸੀ ਤੇ ਸੀਸੀ ਕੈਮਰਿਆਂ 'ਚ ਸਿਰਫ ਇੱਕ ਚੋਰ ਆ ਰਿਹਾ ਸੀ ਉਹਨਾਂ 'ਚ, ਤੇ ਉਹਨੇ ਜਿਹਨੂੰ ਕਹਿੰਦੇ ਆ ਵੀ ਪਬਲਿਕ ਦੇ ਤੇ ਪੁਲਿਸ ਦੇ ਨੱਕ 'ਚ ਦਮ ਕੀਤਾ ਹੋਇਆ ਸੀ। ਉਹਦੇ ਤ- ਸਾਡੇ S H O city one, city two ਪਿੱਛੇ ਲੱਗੇ ਹੋਏ ਸੀ, ਸੀ ਆਈ ਏ ਦੀਆਂ ਟੀਮਾਂ ਪਿੱਛੇ ਲੱਗੀਆਂ ਹੋਈਆਂ, ਤੇ ਕੱਲ੍ਹ ਸੀ ਆਈ ਏ ਦੀ ਟੀਮ ਨੂੰ ਕਾਮਯਾਬੀ ਮਿਲੀ ਇਹਨੂੰ ਅਰੈਸਟ ਕਰਨ 'ਚ। ਇਹਦਾ ਨਾਮ ਹੈਗਾ ਸੁਖਦਰਸ਼ਨ ਸਿੰਘ ਉਪ- ਉਰਫ ਵਿੱਕੀ, ਪੁੱਤਰ ਸੰਦੀਪ ਸਿੰਘ, ਵਾਰਡ ਨੰਬਰ ਸੋਲਾਂ ਦਾ ਰਹਿਣ ਵਾਲਾ। ਤੇ ਇਹਦੀ ਗ੍ਰਿਫਤਾਰੀ ਨਾਲ ਆਲਮੋਸਟ ਜਿੰਨੀਆਂ ਚੋਰੀਆਂ ਸੀਗੀਆਂ ਸਿਟੀ ਦੀਆਂ ਪਿਛਲੇ ਤਿੰਨਾਂ ਚਾਰਾਂ ਮਹੀਨਿਆਂ ਦੀਆਂ, ਸਾਰੀਆਂ ਟਰੇਸ ਹੋ ਗਈਆਂ। ਇਹਦੇ ਤੋਂ ਅ, ਇੱਕ ਲੈਪਟਾਪ ਚੋਰੀ ਦਾ ਮਿਲਿਆ, ਇੱਕ ਟੈਬ ਮਿਲਿਆ, ਚ- ਛੇ ਮੋਬਾਈਲ ਫੋਨ ਮਿਲੇ ਆ, ਚਾਰ ਘੜੀਆਂ ਤੇ ਵਾਰਦਾਤ 'ਚ ਵਰਤੇ ਜਾਣ ਵਾਲਾ ਪੇਚਕਸ, ਪਲਾਸ, ਛੈਣੀਆਂ ਵਗੈਰਾ ਉਹ ਕੁਛ ਮਿਲਿਆ। ਤੇ ਇਹਦੇ ਨਾਲ ਇਹਦੇ ਤੇ ਜਿਹੜੇ ਪਹਿਲਾਂ ਪ- ਮੁਕੱਦਮੇ ਤਿੰਨ ਦਰਜ ਹੈ ਤੇ ਇਹਦੀ ਗ੍ਰਿਫਤਾਰੀ ਨਾਲ ਪੰਜ ਹੋਰ ਮੁਕੱਦਮੇ ਜਿਹੜੇ ਹੈਗੇ ਸਾਡੇ ਟਰੇਸ ਹੋਏ।
ਸਰ, ਟਾਰਗੇਟ ਕਿਹੜੀ ਕਿਹੜੀ ਜਗ੍ਹਾ ਨੂੰ ਕਰਦਾ ਸੀ?
ਇਹ ਦੇਖਦਾ ਸੀਗਾ ਜੀ ਵੀ ਜਿੱਥੇ ਸਿਕਿਉਰਿਟੀ ਘੱਟ ਹੈ, ਕੋਈ ਮਕਾਨ ਬੰਦ ਪਿਆ ਹੈ, ਜਾਂ ਜਿਵੇਂ ਮੰਦਰ ਹੈ ਜਿੱਥੇ ਕੋਈ ਰਾਤ ਨੂੰ ਨਹੀਂ ਹੁੰਦਾ। ਆਪਣੇ ਇੱਥੇ ਜਗਤ ਕਲੋਨੀ 'ਚ ਮੰਦਰ ਸੀਗਾ, ਗਣੇਸ਼ ਜੀ ਦਾ ਮੰਦਰ, ਉੱਥੇ ਇਹਨੇ ਚੋਰੀ ਕੀਤੀ ਸੀ, ਜਿੱਥੇ ਅ- ਅਗਲੇ ਫਰੰਟ ਗੇਟ ਦੇ ਉੱਪਰ ਦੀ ਆਇਆ ਸੀ, ਪਿੱਛੇ ਉੱਥੋਂ ਹੀ ਅ, ਮੰਦਰ 'ਚੋਂ ਰੱਸਾ ਚੱਕ ਕੇ ਪਿੱਛੋਂ ਦੀ ਅ, ਇਹ ਉੱਥੋਂ ਨਿਕਲਿਆ ਸੀਗਾ। ਸੰਸਕ੍ਰਿਤ ਕਾਲਜ ਦੇ ਵਿੱਚ ਮੰਦਰ ਬਣਿਆ ਹੋਇਆ, ਉੱਥੇ ਚੋਰੀ ਕੀਤੀ ਸੀ ਇਹਨੇ। ਇੱਦਾਂ ਹੀ ਇੱਕ ਕ੍ਰਿਸ਼ਨਾ ਨਗਰ 'ਚ ਮਜ਼ਾਰ ਬਣੀ ਹੋਈ ਹੈ, ਉੱਥੋਂ ਚੋਰੀ ਕੀਤੀ ਸੀ। ਗਲਵੱਡੀ ਦੇ ਸਕੂਲ 'ਚੋਂ ਲੌ- ਲੈਪਟਾਪ ਚੋਰੀ ਕੀਤਾ ਸੀ, ਉੱਥੇ ਵੀ ਚੌਕੀਦਾਰ ਨਹੀਂ ਹੁੰਦਾ, ਰਾਤ ਸਾਈਨ ਕੀਤਾ ਸੀ। ਬਾਕੀ ਇਹਦੇ ਤੋਂ ਪੁੱਛਗਿੱਛ ਅਜੇ ਚੱਲ ਰਹੀ ਹੈ।
ਤੇ ਸਰ, ਪ੍ਰੋਫਾਈਲ ਕੀ ਸੀ ਇਹਦੀ?
ਪ੍ਰੋਫਾਈਲ ਇਹ ਸ- ਜਿਹਨੂੰ ਕਹਿੰਦੇ ਏਕਲ ਸੀਗਾ ਜੀ, ਇਕੱਲਾ ਹੀ ਕਰਦਾ ਸੀ, ਕੋਈ ਇਹਦਾ ਹਜੇ ਸਰਕਲ ਨਹੀਂ ਸਾਡੇ ਸਾਹਮਣੇ ਆਇਆ। ਇਕੱਲਾ ਹੀ ਪਹਿਲਾਂ ਰੈਕੀ ਕਰਦਾ ਸੀ, ਫਿਰ ਕੁਝ ਦਿਨਾਂ ਬਾਅਦ ਐਗਜ਼ੀਕਿਊਟ ਕਰਦਾ ਸੀ।
ਜਿਸ ਤਰ੍ਹਾਂ ਸਮਾਨ ਬੜਾ ਛੋਟਾ ਬਰਾਮਦ ਹੋਇਆ, ਵਾਰਦਾਤਾਂ ਬੜੀਆਂ ਕਰਦਾ ਸੀ, ਕਿਸ ਤਰ੍ਹਾਂ ਭੰਨ ਤੋੜ ਕਿਸ ਤਰ੍ਹਾਂ ਕਰਦਾ, ਕੋਈ ਲੱਗਾ ਪਤਾ ਜਾਂਚ?
ਇਹ ਇਹ ਟਾਰਗੇਟ ਮੇਨਲੀ ਕਰਦਾ ਸੀ ਜਿੱਥੇ ਕਮਜ਼ੋਰ ਤਾਲੇ ਲੱਗੇ ਆ ਜੀ, ਜਿੱਥੇ ਰਾਤ ਨੂੰ ਕੋਈ ਬੰਦਾ ਨਹੀਂ ਹੁੰਦਾ। ਪਹਿਲਾਂ ਇਹ ਉਹਦੀ ਰੈਕੀ ਕਰਦਾ ਸੀ ਚੰਗੀ ਤਰ੍ਹਾਂ, ਤੇ ਜਾਂ ਇਹ ਬੜਾ ਸਰੀਰ ਦਾ ਵੀ ਪਤਲਾ ਹੈ, ਫੁਰਤੀਲਾ ਹੈ, ਇਹ ਜੇ ਗੇਟ ਦੇ ਉੱਪਰ ਦੀ ਜਗ੍ਹਾ ਹੈ ਜਾਂ ਕੋਈ ਰੱਸੇ ਨਾਲ ਚੜ੍ਹ ਜਾਂ ਉਤਰ ਸਕਦੇ ਆ, ਉੱਦਾਂ ਦੀਆਂ ਚੋਰੀਆਂ ਕਰਦਾ ਸੀ।
ਸਰ, ਕੋਈ ਬਾਈਕ ਵਗੈਰਾ ਸੀ ਇਹਦੇ ਕੋਲ ਜਾਂ ਇੱਦਾਂ ਹੀ?
ਹਾਂਜੀ, ਇਹ ਅ, ਵਾਰਦਾਤਾਂ ਪੈਦਲ ਕਰਦਾ ਸੀ ਜੀ।
ਕੋਈ ਕਿਸੇ
ਸਰ, ਕਿਉਂ ਕਰਦਾ ਸੀ?
ਕਿੰਨੇ ਕਿੰਨੇ ਟਾਈਮ ਤੋਂ ਕਰ ਰਿਹਾ ਸੀ?
ਕਿ ਹੁੰਦਾ ਕਿ ਕੋਈ ਨਸ਼ੇ ਦੀ ਪੂਰਤੀ ਲਈ ਜਾਂ ਫਿਰ ਕੋਈ ਕ੍ਰਿਮੀਨਲ ਕਿਉਂ ਬਣਿਆ ਜੀ?
ਇਹ ਆਪਦੇ ਨਸ਼ੇ ਦੀ ਪੂਰਤੀ ਲਈ ਤੇ ਖਰਚੇ ਲਈ ਜੀ।
ਤੇ ਸਰ, ਕਿੱਥੇ ਦਿੰਦਾ ਕਿੱਥੇ ਸੀ ਸਮਾਨ ਵਗੈਰਾ ਜਿਹੜਾ ਹੈ?
ਉਹ ਹਜੇ ਇਹਦਾ ਰਿਮਾਂਡ ਲਵਾਂਗੇ ਜੀ ਅਸੀਂ। ਅੱਗੇ ਇਹਦੇ 'ਚ ਇੱਕ ਸੌ ਗਿਆਰਾਂ ਦਾ ਵਾਧਾ ਵੀ ਕਰਾਂਗੇ, ਕਿਉਂਕਿ ਪੂਰਾ ਆਰਗੇਨਾਈਜ਼ਡ ਕੰਮ ਹੈ ਇਹਦਾ। ਬੇਸ਼ੱਕ ਇਹ ਇਕੱਲਾ ਸੀਗਾ, ਬਟ ਬੜੀ ਆਰਗੇਨਾਈਜ਼ਡ ਤਰੀਕੇ ਨਾਲ ਕ੍ਰਾਈਮ ਨੂੰ ਅ, ਅੰਜਾਮ ਦਿੰਦਾ ਸੀ।
ਕਿੰਨੀ ਕੁ ਉਮਰ ਹੈ ਸਰ ਇਹਦੀ ਅਤੇ ਕਿੰਨੇ ਟਾਈਮ ਤੋਂ ਕਰ ਰਿਹਾ ਸੀ?
ਛੱਬੀ ਸਾਲਾਂ ਦਾ ਜੀ ਇਹ, ਤੇ ਜਿਵੇਂ ਆ ਮੁਕੱਦਮੇ ਦਰਜ ਹੈ, ਕੁਝ ਚੌਵੀ ਦੇ ਵੀ ਹੈਗੇ ਆ, ਕੁਝ ਪੱਚੀ ਦੇ ਵੀ ਹੈਗੇ ਆ।
ਅਤੇ ਰੱਸੇ 'ਤੇ ਚੜ੍ਹਨ ਦੀ ਇਹਨੇ ਟ੍ਰੇਨਿੰਗ ਕਿਤੋਂ ਕੀਤੀ ਹੋਈ ਸੀ?
ਨਹੀਂ, ਰੱਸੇ ਤੋਂ ਇੱਕ ਵਾਰੀ ਇੱਕ ਸ- ਵਾਰਦਾਤ 'ਚ ਇਹਨੇ ਰੱਸੇ ਦਾ ਸਹਾਰਾ ਲਿਆ ਉੱਥੋਂ ਨਿਕਲਣ ਲਈ, ਪਹਿਲੀ ਮੰਜ਼ਿਲ ਤੋਂ ਥੱਲੇ ਆਉਣ ਲਈ।